ਇੱਕ ਵਾਰੀ ਅੰਗਰੇਜ਼ ਹਕੂਮਤ ਦੇ ਵੇਲੇ ਇਹਨਾਂ ਦਾ ਇੱਕ ਵਾਇਸਰਾਏ ਸ੍ਰੀ ਦਰਬਾਰ ਸਾਹਿਬ ਆਉਂਦਾ ਹੈ। ਕੁਦਰਤੀ ਗੱਲ ਹੈ, ਜਿਹੜਾ ਅਹੁਦਾ ਹੈ ਨਾ, ਉਹ ਕਈ ਵਾਰੀ ਬੰਦੇ ਅੰਦਰ ਅਹੰਕਾਰ ਪ੍ਰਗਟ ਕਰ ਦਿੰਦਾ ਜੇ ਇਹਦੇ ਅੰਦਰ ਧਰਮ ਨਾ ਹੋਵੇ। ਉਹਨੇ ਆਪਣਾ ਜੋੜਾ ਬਾਹਰ ਉਤਾਰਨ ਦੀ ਬਜਾਏ ਕੋਸ਼ਿਸ਼ ਕੀਤੀ ਵੀ ਪਰਕਰਮਾ ਵਿੱਚ ਉਹਨੇ ਜੋੜਾ ਲਿਜਾਣ ਦੀ, ਸਰੋਵਰ ਦੀ ਜਿਹੜੀ ਪਰਕਰਮਾ ਹੈ। ਤੇ ਉਦੋਂ ਗਿਆਨੀ ਗੁਰਮੁਖ ਸਿੰਘ ਹੋਏ ਨੇ ਗੁਰੂ ਘਰ ਦੇ ਸੇਵਾਦਾਰ। ਉਹ ਜਿਹੜੇ ਗਿਆਨੀ ਗੁਰਮੁਖ ਸਿੰਘ ਸਨ, ਗੁਰੂ ਕੇ ਵਜ਼ੀਰ, ਉਹਨਾਂ ਬੜੀ ਸਖਤੀ ਨਾਲ ਇਹਨੂੰ ਇਸ ਗੱਲ ਤੋਂ ਵਰਜਿਆ, ਵਾਇਸਰਾਏ ਨੂੰ ਜੋੜਾ ਲਿਜਾਣ ਤੋਂ ਮਨਾਹੀ ਕਰ ਦਿੱਤੀ ਔਰ ਬਹੁਤ ਸਖਤੀ ਨਾਲ ਵਰਜਿਆ, ਬੜੀ ਜੁਰਤ ਨਾਲ ਵਰਜਿਆ ਵੀ ਤੈਨੂੰ ਮੈਂ ਇਹ ਆਗਿਆ ਕਿਸੇ ਰੂਪ 'ਚ ਨਹੀਂ ਮਿਲੇਗੀ। ਹੁਣ ਕੁਦਰਤੀ ਗੱਲ ਹੈ ਵੀ ਐਡਾ ਅਹੁਦੇਦਾਰ ਬੰਦਾ ਅੰਦਰੋਂ ਹੰਕਾਰੀ, ਤੇ ਉਹਨੇ ਆਖਿਆ ਵੀ ਇੱਕ ਵਜ਼ੀਰ ਹੈ ਜਿਹੜਾ ਮੈਨੂੰ ਵਰਜੇ। ਤੋ ਸ਼ਰਮਿੰਦਾ ਹੋਇਆ ਸਾਰਿਆਂ ਦੇ ਸਾਹਮਣੇ। ਉਹਨੇ ਜਾ ਕੇ, ਉਹਦਾ ਰਾਜਕਾਜ ਸੀ ਕਹਿ ਲਓ, ਉਹਨੇ ਜਾ ਕੇ ਕਿਹਾ ਵੀ ਜਿਹਨੇ ਮੈਨੂੰ ਰੋਕਿਆ ਗੁਰਮੁਖ ਸਿੰਘ ਨੇ, ਇਹਨੂੰ ਨੌਕਰੀ ਤੋਂ ਬਰਖਾਸਤ ਕਰ ਦਿਓ। ਇਹ ਤਵਾਰੀਖ ਹੈ ਵੀ ਉਹਨੇ ਨੌਕਰੀ ਤੋਂ ਉਤਾਰ ਦਿੱਤਾ, ਆਪਣੇ ਪ੍ਰਭਾਵ ਹੇਠ ਉਹਨੂੰ ਨੌਕਰੀ ਤੋਂ ਹਟਾ ਦਿੱਤਾ, ਸੇਵਾਦਾਰੀ ਤੋਂ ਹਟਾ ਦਿੱਤਾ। ਗੁਰਮੁਖ ਸਿੰਘ ਨੇ ਤੁਰਨ ਲੱਗਿਆਂ ਅਰਦਾਸ ਕੀਤੀ, ਸਤਿਗੁਰੂ ਮੈਂ ਤੇਰੇ ਦਰ ਦਾ ਸੇਵਕ ਹੈ ਔਰ ਮੇਰਾ ਫਰਜ਼ ਹੈ ਤੇਰੇ ਦਰ ਦੀ ਭਾਵਨਾ ਨਾਲ ਸੇਵਾ ਨਿਭਾਉਣ ਦੀ। ਕੋਈ ਗੱਲ ਨਹੀਂ, ਜੇ ਅੱਜ ਸੇਵਾ ਵਿੱਚੋਂ ਹਟਾਇਆ, ਜੇ ਤੁਸੀਂ ਕਿਰਪਾ ਕੀਤੀ ਤੁਹਾਡੇ ਦਰ ਤੇ ਫਿਰ ਮੈਂ ਸੇਵਾ ਨਿਭਾਵਾਂਗਾ, ਪਰ ਮੈਂ ਜਿੰਨਾ ਸਮਾਂ ਤੇਰੇ ਦਰ ਦਾ ਸੇਵਾਦਾਰ ਪਹਿਰੇਦਾਰ ਹਾਂ, ਮੇਰੀ ਕੋਸ਼ਿਸ਼ ਹਰ ਵੇਲੇ ਹੈ ਵੀ ਤੇਰੀ ਮਰਿਆਦਾ ਨੂੰ ਕੋਈ ਢਾਹ ਨਾ ਲੱਗੇ। ਅੱਜ ਵੀ ਸਾਨੂੰ ਇਹ ਗੱਲ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਅੱਜ ਦੇ ਵਜ਼ੀਰਾਂ, ਅੱਜ ਦੇ ਸੇਵਾਦਾਰਾਂ ਦਾ ਵੀ ਫਰਜ਼ ਹੈ ਕਿ ਉਹ ਗੁਰੂ ਦੀ ਮਰਿਆਦਾ ਨੂੰ ਕਦੀ ਢਾਹ ਨਾ ਲੱਗਣ ਦੇਣ। ਉਸ ਵੇਲੇ ਗੁਰਮੁਖ ਸਿੰਘ ਹਜੇ ਗਿਆ ਹੀ ਹੈ ਤੇ ਜਿਹੜਾ ਵਾਇਸਰਾਏ ਹੈ, ਐਸੀ ਗੁਰੂ ਦੀ ਕਿਰਪਾ ਕਲਾ ਖੇਡ ਵਰਤੀ, ਉਹਦੇ ਸਰੀਰ ਵਿੱਚ ਇੰਨਾ ਦਰਦ, ਉਹ ਇੰਨਾ ਦਰਦ ਉੱਠਿਆ ਵੀ ਦਰਦ ਨਾਲ ਕਰਲਾਉਂਦਾ ਹੈ। ਔਰ ਜਦੋਂ ਕਰਲਾਉਂਦਾ ਤੇ ਉਹਦੇ ਘਰ ਵਾਲੀ ਕੋਲ ਆਈ, ਉਹਨੇ ਆਖਿਆ ਤੂੰ ਕੋਈ ਭੁੱਲ ਤੇ ਨਹੀਂ ਕਰਕੇ ਆਇਆ? ਘਰ ਵਾਲੀ ਤੇ ਕਹਿ ਸਕਦੀ ਹੈ ਗੱਲ। ਤੇ ਉਹਨੇ ਉਸ ਵੇਲੇ ਗੱਲ ਦੱਸੀ ਵੀ ਐਂ ਕਰਕੇ ਮੈਂ ਜੋੜਾ ਪਾ ਕੇ ਚੱਲਿਆ ਸਾਂ ਤੇ ਮੈਨੂੰ ਰੋਕਿਆ ਗਿਆ ਤੇ ਮੈਂ ਉਹ ਗੁਰੂ ਕੇ ਸਿੱਖ ਨੂੰ ਸੇਵਾ ਤੋਂ ਮੁਕਤ ਕਰਵਾ ਦਿੱਤਾ ਆਪਣੇ ਪ੍ਰਭਾਵ ਨਾਲ। ਉਸ ਵੇਲੇ ਘਰ ਵਾਲੀ ਨੇ ਸ਼ਬਦ ਕਹੇ ਵੀ ਭਲਿਆ ਉਹ ਗੁਰੂ ਦਾ ਦਰ ਹੈ, ਤੇਰੀ ਵਕਤੀ ਸਰਕਾਰਾਂ ਨੇ ਝੂਠੀਆਂ, ਉਹ ਸੱਚੀ ਸਰਕਾਰ ਦਾ, ਉਸ ਸੱਚੇ ਮਾਲਕ ਦਾ ਦਰ ਹੈ। ਤੂੰ ਆਪਣੀ ਭੁੱਲ ਬਖਸ਼ਾ, ਤੈਨੂੰ ਅਰੋਗਤਾ ਮਿਲ ਸਕਦੀ ਹੈ, ਨਹੀਂ ਤੈਨੂੰ ਅਰੋਗਤਾ ਨਹੀਂ ਮਿਲਣੀ। ਤੂੰ ਆਪਣੀ ਭੁੱਲ ਬਖਸ਼ਾ ਤੇ ਉਹ ਗੁਰੂ ਕੇ ਸੇਵਾਦਾਰ ਕੋਲ ਵੀ ਹੱਥ ਜੋੜ ਕੇ ਇਸ ਗੱਲ ਦੀ ਮਾਫੀ ਮੰਗ। ਵਕਤੀ ਵਾਇਸਰਾਏ ਨੇ ਆਪਣੀ ਕੀਤੀ ਹੋਈ ਗਲਤੀ ਦੀ ਭੁੱਲ ਮੰਨੀ ਔਰ ਗਿਆਨੀ ਗੁਰਮੁਖ ਸਿੰਘ ਫਿਰ ਸੇਵਾ ਵਿੱਚ ਹਾਜ਼ਰ ਹੋਏ। ਮੈਂ ਬੇਨਤੀ ਇਹ ਤਾਂ ਕਹਿ ਰਿਹਾ ਵੀ ਅੱਜ ਵੀ ਗੁਰੂ ਐਸੀ ਕਲਾ ਵਰਤਾਉਂਦਾ ਹੈ, ਜੇ ਕੋਈ ਗੁਰੂ ਚਰਨਾਂ ਵਿੱਚ ਸ਼ਰਧਾ ਭਾਵਨਾ ਨਾਲ ਗੁਰੂ ਕੀ ਸੇਵਾ ਤੇ ਪਹਿਰਾ ਦੇਵੇ।